ਆਓ ਕਹਾਣੀ ਅੱਗੋਂ ਸ਼ੁਰੂ ਕਰੀਏ, ਭੈਣ ਦੇ ਸੁਪਨਿਆਂ ਦਾ ਅੰਤ। ਦੀਪ ਗਗਨ ਦੀ ਗੱਲ ਦਾ ਜਵਾਬ ਦਿੰਦੇ ਹੋਏ, ਹਾਂਜੀ ਵੀਰ ਜੀ, ਮੈਂ ਤੇ ਰਵਨੀਤ ਇੱਕੋ ਹੀ ਕਲਾਸ ਵਿੱਚ ਪੜ੍ਹਦੇ ਸੀ ਜਦੋਂ ਅਸੀਂ ਬੀ ਏ ਕਰਦੇ ਸੀ। ਗਗਨ ਰਵਨੀਤ ਨੂੰ ਆਪਣੇ ਦੋਸਤ ਹਰਪ੍ਰੀਤ ਨਾਲ ਮਿਲਿਆ ਸੀ। ਗਗਨ ਰਵਨੀਤ ਨੂੰ ਪਿਛਲੇ ਦੋ ਸਾਲਾਂ ਤੋਂ ਜਾਣਦਾ ਸੀ, ਇਸ ਲਈ ਰਵਨੀਤ ਨੂੰ ਪਤਾ ਮੁੰਡਾ ਬਹੁਤ ਵਧੀਆ ਹੈ। ਦੀਪ ਤੇ ਰਵਨੀਤ ਇੱਕ ਦੂਜੇ ਦਾ ਹਾਲ ਚਾਲ ਪੁੱਛਦੇ ਹਨ ਤੇ ਕੁਛ ਕੁ ਗੱਲਾਂ ਕਰਦੇ ਹਨ। ਫਿਰ ਆਪਣਾ ਆਪਣਾ ਸਮਾਨ ਲੈ ਕੇ ਆਪਣੇ ਘਰ ਨੂੰ ਆ ਜਾਂਦੇ ਹਨ। ਦੋਨਾਂ ਦੇ ਹੀ ਮਨ ਕਾਲਜ ਦੀਆਂ ਪੁਰਾਣੀਆਂ ਯਾਦਾਂ ਨਾਲ ਘਿਰੇ ਹੋਏ ਸਨ। ਦੀਪ ਤੇ ਰਵਨੀਤ ਦੋਵੇਂ ਕਾਲਜ ਵਿੱਚ ਇਕੱਠੇ ਪੜ੍ਹਦੇ ਸਨ। ਰਵਨੀਤ ਦੀਪ ਨੂੰ ਬਹੁਤ ਹੀ ਪਸੰਦ ਕਰਦਾ ਸੀ। ਪਰ ਜਦੋਂ ਰਵਨੀਤ ਦੀਪ ਨਾਲ ਕੋਈ ਗੱਲ ਕਰਨ ਲੱਗਦਾ ਤਾਂ ਦੀਪ ਉਸਨੂੰ ਅਣਦੇਖਿਆ ਕਰ ਦਿੰਦੀ। ਇੱਕ ਦਿਨ ਰਵਨੀਤ ਨੇ ਆਪਣੇ ਦਿਲ ਦੀ ਗੱਲ ਦੀਪ ਨੂੰ ਦੱਸ ਦਿੱਤੀ ਕਿ ਉਹ ਉਸਨੂੰ ਬਹੁਤ ਪਸੰਦ ਕਰਦਾ ਹੈ। ਪਰ ਦੀਪ ਨੂੰ ਪਤਾ ਸੀ ਕਿ ਰਵਨੀਤ ਹੋਰ ਜਾਤ ਦਾ ਹੈ ਤੇ ਮੇਰੇ ਮਾਪੇ ਕਦੇ ਵੀ ਦੂਸਰੀ ਜਾਤ ਵਿੱਚ ਮੇਰਾ ਵਿਆਹ ਕਰਵਾਉਣ ਲਈ ਨਹੀਂ ਮੰਨਣਗੇ। ਇਸੇ ਕਰਕੇ ਉਹਨੇ ਕਦੇ ਵੀ ਰਵਨੀਤ ਨਾਲ ਗੱਲ ਵੀ ਨਾ ਕਰ ਪਾਈ। ਪਰ ਮਨ ਹੀ ਮਨ ਉਹ ਅੰਦਰੋਂ ਰਵਨੀਤ ਨੂੰ ਪਸੰਦ ਕਰਦੀ ਸੀ। ਬੀ ਏ ਦੀ ਪੜ੍ਹਾਈ ਖਤਮ ਹੁੰਦੇ ਸਾਰ ਹੀ ਦੀਪ ਦਾ ਵਿਆਹ ਹੋ ਗਿਆ ਅਤੇ ਜਦੋਂ ਇਹ ਗੱਲ ਰਵਨੀਤ ਨੂੰ ਪਤਾ ਲੱਗੀ, ਫਿਰ ਰਵਨੀਤ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਵੱਧ ਗਿਆ ਤੇ ਬਾਹਰਲੇ ਦੇਸ਼ ਆ ਗਿਆ। ਉੱਥੇ ਆ ਕੇ ਉਸਨੇ ਮੈਰਿਜ ਕਰਵਾ ਲਈ। ਰਵਨੀਤ ਆਪਣੀ ਵਾਈਫ ਨਾਲ ਬੜੀ ਵਧੀਆ ਜ਼ਿੰਦਗੀ ਕੱਟ ਰਿਹਾ ਸੀ, ਪਰ ਅਚਾਨਕ ਇੱਕ ਹਾਦਸਾ ਹੋਇਆ ਜਿਸ ਵਿੱਚ ਉਸਦੀ ਪਤਨੀ ਦੀ ਮੌਤ ਹੋ ਗਈ, ਪਰ ਉਸਦੀ ਇੱਕ ਚਾਰ ਸਾਲ ਦੀ ਬੇਟੀ ਰੂਹੀ ਵੀ ਸੀ ਉਸ ਨਾਲ। ਦੀਪ ਦੇ ਮਨ ਵਿੱਚ ਵਾਰ-ਵਾਰ ਕਾਲਜ ਦੀਆਂ ਯਾਦਾਂ ਘੇਰਾ ਪਾ ਰਹੀਆਂ ਸੀ। ਅੱਜ ਮੇਰੇ ਮਾਂ-ਬਾਪ ਨੇ ਮੇਰੀ ਮਰਜ਼ੀ ਪੁੱਛੀ ਹੁੰਦੀ ਤਾਂ ਮੈਂ ਅੱਜ ਰਵਨੀਤ ਨਾਲ ਵਿਆਹ ਕਰਕੇ ਬੜੀ ਵਧੀਆ ਜ਼ਿੰਦਗੀ ਜਿਉਂਦੀ ਹੋਣਾ ਸੀ। ਉਧਰ ਗਗਨ ਜਦੋਂ ਕੰਮ ਤੋਂ ਆ ਕੇ ਥੋੜ੍ਹਾ ਚਿਰ ਆਰਾਮ ਕਰਨ ਲੱਗਦਾ ਹੈ ਤਾਂ ਅਚਾਨਕ ਉਸਦੇ ਦਿਮਾਗ ਵਿੱਚ ਦੀਪ ਦੀ ਲਿਖੀ ਹੋਈ ਡਾਇਰੀ ਦਾ ਖਿਆਲ ਆਉਂਦਾ ਹੈ, ਜਿਸ ਵਿੱਚ ਉਸਨੇ ਰਵਨੀਤ ਦਾ ਜ਼ਿਕਰ ਕੀਤਾ ਹੁੰਦਾ ਹੈ। ਫਿਰ ਗਗਨ ਸੋਚਾਂ ਵਿੱਚ ਪੈ ਜਾਂਦਾ ਹੈ, ਕਿਤੇ ਉਹੀ ਰਵਨੀਤ ਤਾਂ ਨਹੀਂ ਜਿਹਦੇ ਬਾਰੇ ਲਾਡੋ ਨੇ ਡਾਇਰੀ ਵਿੱਚ ਜ਼ਿਕਰ ਕੀਤਾ ਸੀ। ਫਿਰ ਗਗਨ ਦੀਪ ਕੋਲ ਆਉਂਦਾ ਹੈ ਤੇ ਉਸਨੂੰ ਕਹਿੰਦਾ ਹੈ ਕਿ ਲਾਡੋ, ਦੋ ਮਿੰਟ ਇੱਥੇ ਬੈਠ, ਮੈਂ ਕੋਈ ਗੱਲ ਕਰਨੀ ਆ। ਦੀਪ ਡਰੀ ਜਿਹੀ ਹੋਈ, ਹਾਂਜੀ ਵੀਰ ਜੀ, ਆਉਂਦੀ ਹਾਂ ਹਰਮਨ ਨੂੰ ਸੁਵਾ ਕੇ। ਫਿਰ ਦੀਪ ਹਰਮਨ ਨੂੰ ਸੁਵਾ ਕੇ ਗਗਨ ਕੋਲ ਜਾਂਦੀ ਹੈ। ਮਨੀ ਮਨ ਸੋਚਦੀ ਹੈ, ਪਤਾ ਨਹੀਂ ਵੀਰ ਜੀ ਨੇ ਕਿਹੜੀ ਗੱਲ ਕਰਨੀ ਹੈ। ਹਾਂਜੀ ਵੀਰ ਜੀ, ਤੁਸੀਂ ਬੁਲਾਇਆ ਸੀ, ਕੋਈ ਜ਼ਰੂਰੀ ਗੱਲ ਕਰਨੀ ਸੀ?
ਗਗਨ ਬੋਲਿਆ, ਬੈਠ ਇੱਥੇ ਲਾਡੋ, ਇੱਕ ਗੱਲ ਕਰਨੀ ਸੀ। ਜਿਹੜਾ ਅੱਜ ਆਪਾਂ ਨੂੰ ਸ਼ੋਪ 'ਤੇ ਮੁੰਡਾ ਮਿਲਿਆ ਸੀ ਰਵਨੀਤ, ਇਹ ਉਹੀ ਰਵਨੀਤ ਹੈ ਜਿਸਦਾ ਜ਼ਿਕਰ ਤੂੰ ਡਾਇਰੀ ਵਿੱਚ ਕੀਤਾ ਸੀ? ਦੀਪ ਅੱਖਾਂ ਨੂੰ ਝੁਕਾਉਂਦਿਆਂ ਹੋਇਆਂ, ਹਾਂਜੀ ਵੀਰ ਜੀ, ਪਰ ਹੁਣ ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਵੀਰ ਜੀ। ਹੁਣ ਤੇ ਮੈਂ ਆਪਣੇ ਹਰਮਨ ਨੂੰ ਵਧੀਆ ਪਰਵਰਿਸ਼ ਦੇਣਾ ਚਾਹੁੰਦੀ ਹਾਂ, ਕਿਸੇ ਵੀ ਬੀਤੇ ਸਮੇਂ ਨੂੰ ਯਾਦ ਕਰਕੇ ਦੁਖੀ ਨਹੀਂ ਹੋਣਾ ਚਾਹੁੰਦੀ। ਲਾਡੋ, ਮੈਨੂੰ ਮਾਫ਼ ਕਰ ਦੇਈਂ, ਤੇਰੀ ਲਿਖੀ ਹੋਈ ਡਾਇਰੀ ਨੂੰ ਮੈਂ ਪੜ੍ਹਨ ਵਿੱਚ ਬਹੁਤ ਦੇਰ ਕਰ ਦਿੱਤੀ। ਤੇਰੀ ਡਾਇਰੀ ਲਾਡੋ ਮੈਂ ਨਾਲ ਤੇ ਲੈ ਆਇਆ, ਪਰ ਮੈਂ ਇੱਥੇ ਆ ਕੇ ਆਪਣੇ ਰਹਿਣ ਦੀ ਥਾਂ ਤੇ ਕੰਮਕਾਰ ਬਾਰੇ ਹੀ ਦੇਖਦਾ ਰਿਹਾ, ਜਦੋਂ ਤੱਕ ਮੈਂ ਸੈੱਟ ਨਹੀਂ ਹੋ ਗਿਆ। ਜਦੋਂ ਤੱਕ ਮੈਂ ਤੇਰੀ ਡਾਇਰੀ ਪੜ੍ਹੀ, ਉਦੋਂ ਤੱਕ ਸਮਾਂ ਹੱਥੋਂ ਲੰਘ ਚੁੱਕਿਆ ਸੀ। ਫਿਰ ਮੈਂ ਉਹਦੇ ਬਾਰੇ ਕੋਈ ਗੱਲ ਕਰਨੀ ਜ਼ਰੂਰੀ ਨਹੀਂ ਸਮਝੀ। ਵੀਰ ਜੀ, ਤੁਸੀਂ ਮਾਫ਼ੀ ਨਾ ਮੰਗੋ, ਤੁਹਾਡੀ ਇਸ ਵਿੱਚ ਕੀ ਗਲਤੀ ਹੈ? ਜੋ ਕਿਸਮਤ ਵਿੱਚ ਲਿਖਿਆ ਹੁੰਦਾ ਹੈ, ਉਹ ਤਾਂ ਹੋ ਕੇ ਹੀ ਰਹਿਣਾ ਹੁੰਦਾ ਆ। ਸੌਂ ਜਾਓ ਵੀਰ ਜੀ, ਰਾਤ ਬਹੁਤ ਹੋ ਗਈ ਹੈ, ਤੁਸੀਂ ਸਵੇਰੇ ਜਲਦੀ ਕੰਮ 'ਤੇ ਵੀ ਜਾਣਾ। ਠੀਕ ਆ ਲਾਡੋ, ਮੈਂ ਤੈਨੂੰ ਦੱਸਣਾ ਹੀ ਭੁੱਲ ਗਿਆ ਕਿ ਕੱਲ੍ਹ ਨੂੰ ਹਰਪ੍ਰੀਤ ਨੇ ਆਪਣੇ ਮੁੰਡੇ ਦੀ ਬਰਥਡੇ ਪਾਰਟੀ ਰੱਖੀ ਹੈ ਤੇ ਆਪਾਂ ਕੱਲ੍ਹ ਨੂੰ ਉੱਥੇ ਜਾਣਾ ਹੈ ਤੇ ਤਿਆਰ ਹੋ ਜਾਵੀਂ, ਨਾਲੇ ਹਰਮਨ ਨੂੰ ਵੀ ਤਿਆਰ ਕਰ ਲਈਂ। ਹਰਪ੍ਰੀਤ ਨੇ ਸਾਰਿਆਂ ਨੂੰ ਹੀ ਬੁਲਾਇਆ ਹੈ। ਇੱਕ ਵਾਰ ਤੋਂ ਫਿਰ ਹਰਪ੍ਰੀਤ ਦੇ ਮੁੰਡੇ ਦੀ ਬਰਥਡੇ ਪਾਰਟੀ 'ਤੇ ਸਾਰੇ ਜਾਣੇ ਇਕੱਠੇ ਹੋ ਜਾਂਦੇ ਹਨ ਤੇ ਗੱਲਾਂ-ਗੱਲਾਂ ਵਿੱਚ ਹੀ ਰਵਨੀਤ ਨੂੰ ਪਤਾ ਲੱਗਦਾ ਹੈ ਕਿ ਦੀਪ ਕਿਹੜੇ ਹਾਲਾਤਾਂ ਵਿੱਚੋਂ ਗੁਜ਼ਰੀ ਹੋਈ ਹੈ। ਹੁਣ ਰਵਨੀਤ ਵੀ ਦੁਬਾਰਾ ਦੀਪ ਨੂੰ ਆਪਣੀ ਲਾਈਫ ਵਿੱਚ ਲਿਆਉਣਾ ਚਾਹੁੰਦਾ ਸੀ। ਇਹ ਮੌਕਾ ਹੁਣ ਉਹ ਆਪਣੇ ਹੱਥੋਂ ਗਵਾਉਣਾ ਨਹੀਂ ਚਾਹੁੰਦਾ ਸੀ ਤੇ ਉਹ ਹਰਪ੍ਰੀਤ ਨਾਲ ਗੱਲ ਕਰਦਾ ਹੈ, ਮੇਰੇ ਤੇ ਦੀਪ ਦੇ ਰਿਸ਼ਤੇ ਦੀ ਗੱਲ ਗਗਨ ਨਾਲ ਕਰ ਦਵੇ, ਜਿਸ ਨਾਲ ਰੂਹੀ ਨੂੰ ਵੀ ਮਾਂ ਦਾ ਪਿਆਰ ਮਿਲ ਜਾਊ ਤੇ ਗਗਨ ਨੂੰ ਵੀ ਪਿਓ ਦਾ ਪਿਆਰ ਮਿਲ ਜਾਊ। ਅਗਲੇ ਹੀ ਦਿਨ ਫਿਰ ਇਹ ਗੱਲ ਸਾਰੀ ਹਰਪ੍ਰੀਤ ਗਗਨ ਨਾਲ ਕਰਦਾ ਹੈ। ਗਗਨ ਤਾਂ ਬਹੁਤ ਖੁਸ਼ ਹੁੰਦਾ ਹੈ, ਪਰ ਹਰਪ੍ਰੀਤ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਸਲਾਹ ਕਰਕੇ ਦੱਸਾਂਗਾ ਭੈਣ ਤੇ ਮੰਮੀ ਡੈਡੀ ਹੁਣਾਂ ਨਾਲ। ਗਗਨ ਜਦੋਂ ਕੰਮ ਤੋਂ ਘਰ ਆਉਂਦਾ ਹੈ, ਦੀਪ ਗਗਨ ਨੂੰ ਖੁਸ਼ ਵੇਖਦਿਆਂ, ਵੀਰ ਜੀ ਕੀ ਗੱਲ ਅੱਜ ਬੜੇ ਖੁਸ਼ ਹੋ? ਲਾਡੋ, ਖੁਸ਼ ਵੀ ਕਿਉਂ ਨਾ ਹੋਵਾਂ, ਹੁਣ ਮੇਰੀ ਭੈਣ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਕੀ ਗੱਲ ਹੋ ਗਈ ਵੀਰ ਜੀ, ਇੰਨੇ ਖੁਸ਼ ਹੋ, ਦੱਸ ਵੀ ਦਿਓ ਮੈਨੂੰ। ਮੇਰੀ ਭੈਣ ਬੈਠ ਇੱਥੇ, ਪਰ ਤੂੰ ਮੇਰੇ ਨਾਲ ਵਾਅਦਾ ਕਰ ਕਿ ਤੂੰ ਨਾ ਨਹੀਂ ਕਵੇਂਗੀ ਮੈਂ ਜੋ ਵੀ ਤੈਨੂੰ ਕਹਾਂਗਾ।
ਠੀਕ ਆ ਵੀਰ ਜੀ, ਅੱਜ ਤੱਕ ਤੁਸੀਂ ਜੋ ਵੀ ਕਿਹਾ ਮੈਂ ਤੇ ਅੱਗੇ ਵੀ ਤੁਹਾਨੂੰ ਕਦੀ ਨਾ ਨਹੀਂ ਕਹੀ। ਮੇਰੀ ਲਾਡੋ, ਤੇਰੇ ਲਈ ਰਵਨੀਤ ਨੇ ਰਿਸ਼ਤੇ ਦੀ ਗੱਲ ਕੀਤੀ ਹੈ। ਬਾਕੀ ਮੁੰਡਾ ਵੀ ਵਧੀਆ ਆ, ਤੈਨੂੰ ਵੀ ਪਤਾ ਆ, ਸਾਰੀ ਜ਼ਿੰਦਗੀ ਇਕੱਲੇ ਕੱਟਣਾ ਵੀ ਔਖਾ ਹੋ ਜਾਂਦਾ ਹੈ ਹਮਸਫ਼ਰ ਤੋਂ ਬਿਨਾਂ। ਮੇਰੀ ਲਾਡੋ ਭੈਣ, ਨਾ ਨਾ ਕਰੀਂ। ਨਹੀਂ ਵੀਰ ਜੀ, ਹੁਣ ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਹੁਣ ਮੈਂ ਹਰਮਨ ਨੂੰ ਵਧੀਆ ਪਰਵਰਿਸ਼ ਦੇਣਾ ਚਾਹੁੰਦੀ ਹਾਂ। ਗਗਨਦੀਪ ਨੂੰ ਬਾਰ-ਬਾਰ ਸਮਝਾਉਂਦਾ ਹੈ ਅਤੇ ਆਪਣਾ ਵਾਸਤਾ ਪਾਉਂਦਾ ਹੈ ਕਿ ਭੈਣ ਮੇਰੀਏ, ਜ਼ਿੰਦਗੀ ਤੈਨੂੰ ਇੱਕ ਹੋਰ ਮੌਕਾ ਦੇ ਰਹੀ ਹੈ ਤੇ ਇਹ ਮੌਕੇ ਨੂੰ ਹੱਥੋਂ ਨਾ ਜਾਣ ਦੇ। ਹਰਮਨ ਨੂੰ ਤੇਰੇ ਨਾਲ-ਨਾਲ ਪਿਓ ਦੀ ਵੀ ਜ਼ਰੂਰਤ ਹੈ। ਗਗਨ ਦੇ ਬਾਰ-ਬਾਰ ਸਮਝਾਉਣ ਤੇ ਦੀਪ ਹਾਂ ਕਰ ਦਿੰਦੀ ਹੈ ਤੇ ਆਪਣੀ ਪੁਰਾਣੀ ਜ਼ਿੰਦਗੀ ਨੂੰ ਭੁੱਲ ਕੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੀ ਹੈ। ਕੁਛ ਮਹੀਨੇ ਬਾਅਦ ਦੀਪ ਤੇ ਰਵਨੀਤ ਦਾ ਵਿਆਹ ਹੋ ਜਾਂਦਾ ਹੈ। ਗੁਜ਼ਰਿਆ ਹੋਇਆ ਵਕਤ ਭੁੱਲ ਕੇ ਦੋਵੇਂ ਖੁਸ਼ੀ-ਖੁਸ਼ੀ ਰਹਿਣ ਲੱਗੇ ਤੇ ਆਪਣੇ ਦੋਹਾਂ ਬੱਚਿਆਂ ਨੂੰ ਬਹੁਤ ਵਧੀਆ ਪਰਵਰਿਸ਼ ਦਿੰਦੇ ਹਨ। ਧੰਨਵਾਦ ਜੀ।